ਜਿੱਦਾਂ ਬੇਅੰਤ Singh, ਸਤਵੰਤ Singh ਹੁਣਾਂ ਨੇ IndiraGandhi ਦਾ ਕਤਲ ਕੀਤਾ ਸੀਗਾ, ਉਸ ਤੋਂ ਬਾਅਦ ਜਿੱਦਾਂ ਪੀਐਮ ਦੀ ਜਿਹੜੀ ਸਿਕਿਉਰਿਟੀ ਆ ਉਹਦੇ ਵਿੱਚ Singh ਤੇ ਕੌਰ ਵਾਲਾ ਜਾਣੀ ਖਾਨਾ ਹੀ ਕੱਟ ਦਿੱਤਾ ਉਹਨਾਂ ਨੇ।
ਹੂੰ ਯਾ
ਤੇ ਹੁਣ ਜਿਹੜੀ ਇਹ ਗੱਲ ਹੋਈ ਆ ਏਅਰਪੋਰਟ ਦੇ ਉੱਪਰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੈਨੂੰ ਲੱਗਦਾ Singh ਕੌਰ ਏਅਰਪੋਰਟਾਂ ਤੋਂ ਵੀ ਆਪਣੇ ਕੱਟੇ ਜਾਣੇ ਆ। ਤਾਂ ਫਿਰ ਆਪਣਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਆ, ਫੇਰ ਕਹਿਣਾ ਭਈਏ ਉੱਥੇ ਲੱਗੇ ਹੋਏ ਆ ਜੀ, ਹੋਰ ਕਮਿਊਨਿਟੀਆਂ ਨੂੰ ਜੌਬ ਦੇ ਦਿੱਤੀ ਆ। ਤੇ ਜਦੋਂ ਆਪਾਂ ਇਹ ਕੁਛ ਕਰਾਂਗੇ ਆਪਣੀ ਜੌਬ ਦੇ ਉੱਪਰ ਓਨੈਸਟੀ ਦੇ ਨਾਲ ਉਹ ਚੀਜ਼ ਨੂੰ ਨਹੀਂ ਕਰਾਂਗੇ, ਫਿਰ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ।
ਆਹ ਹੂੰ
ਇਹ ਇਹ
ਨਹੀਂ, ਇਹ ਇਹ ਵੀਰੇ ਇਹਦੀ ਨਾ ਮੈਂ ਇੱਕ ਐਗਜ਼ਾਮਪਲ ਦਿੰਨਾ। ਸਾਡੇ ਇੱਥੇ ਨਾ New Zealand ਵਿੱਚ ਬਹੁਤ ਪੁਰਾਣੀ ਗੱਲ ਆ,
ਹਾਂਜੀ
ਇੱਕ ਅੰਮ੍ਰਿਤਧਾਰੀ ਬੰਦਾ ਸੀ, ਬਹੁਤ ਅਸੂਲ ਮੰਨਣੇ ਵਾਲਾ ਸੀ।
ਜੀ।
ਉਹਨੇ ਗਰੋਸਰੀ ਦੀ ਸ਼ਾਪ ਖੋਲ੍ਹ ਲਈ।
ਹਾਂਜੀ।
ਹੁਣ ਇੱਕ ਤਾਂ ਬੰਦਾ ਅੰਮ੍ਰਿਤਧਾਰੀ ਆ, ਨਾਮ ਜਪਣੇ ਵਾਲਾ ਬੰਦਾ,
ਹਾਂਜੀ।
ਦੂਜਾ ਸ਼ਾਪ ਉਹਨੂੰ ਖੁੱਲੀ ਜਿਹਦੇ ਵਿੱਚ ਸਿਗਰਟ, ਤਮਾਕੂ, ਸ਼ਰਾਬ ਕੁਛ ਨਹੀਂ, ਇੰਡੀਅਨ ਗਰੋਸਰੀ।
ਹਾਂਜੀ।
ਠੀਕ ਆ। ਉੱਥੇ ਕੀ ਹੋਇਆ, ਇੱਕ ਮੁੰਡਾ ਕੰਮ ਤੇ ਲੱਗ ਗਿਆ,
ਹਾਂਜੀ।
ਆਪਣਾ ਘਰ ਦਾ ਹੀ ਸੀ, ਉਹਨਾਂ ਦਾ ਰਿਸ਼ਤੇਦਾਰ ਸੀ, ਉਹ ਜੌਬ ਤੇ ਲੱਗ ਗਿਆ ਨਾ।
ਹਾਂਜੀ।
ਹੁਣ ਜਿਹਨੇ ਖੋਲ੍ਹੀ ਸੀ ਉਹ ਬਿਜ਼ਨਸ ਵਾਲਾ ਬੰਦਾ ਸੀ।
ਹਾਂਜੀ।
ਉਹ ਕਹਿ ਰਿਹਾ ਸੀ ਵੀ ਮੈਂ ਇੱਦਾਂ ਸਿੱਖ ਧਰਮ ਕਰਕੇ, ਮੈਂ ਕਿਹਾ ਵੀ ਧਰਮ ਦੇ ਉਲਟ ਕੁਛ ਨਹੀਂ, ਮੈਂ ਕਿਹਾ ਜੋ ਮਰਜ਼ੀ ਹੋ ਜਾ, ਲੋਕ ਸਿਗਰਟਾਂ ਵੇਚਦੇ ਆ, ਸ਼ਰਾਬ ਵੇਚਦੇ, ਮੈਂ ਨਹੀਂ ਇਹ ਕੰਮ ਕਰਨਾ।
ਹੂੰ ਹੂੰ
ਹੁਣ ਉਹ ਜਿਹੜਾ ਮਗਰ ਲੱਗਾ ਉਹ ਫੋਲੋ ਕਰਦਾ ਸੀ,
ਹਾਂਜੀ।
ਉਹ ਵੀ ਉਹ ਵੀ ਸਿੱਖ ਧਰਮ ਨਾਲ ਸੰਬੰਧਿਤ ਸੀ।
ਹਾਂਜੀ।
ਤੇ ਇੱਕ ਦਿਨ ਕਿਤੇ ਦੁਕਾਨ ਤੇ ਉਹ ਮੁੰਡਾ ਕੰਮ ਕਰਦਾ ਸੀ ਤੇ ਅੰਦਰ ਬੰਦਾ ਆ ਗਿਆ, ਉਹ ਸਿਗਰਟ ਪੀਂਦਾ ਸੀ।
ਹਾਂਜੀ।
ਇਹ ਗੱਲ ਕੋਈ ਤੀਹ ਪੈਂਤੀ ਸਾਲ ਪੁਰਾਣੀ ਆ। ਉਸ ਵੇਲੇ ਕਾਨੂੰਨ ਨਹੀਂ ਸੀਗਾ New Zealand ਤੇ ਤੁਸੀਂ ਇੱਦਾਂ ਦੁਕਾਨਾਂ 'ਚ ਪਬਲਿਕ ਪਲੇਸ ਤੇ ਸਿਗਰਟ ਪੀ ਨਹੀਂ ਸਕਦੇ, ਹੁਣ ਹੈਗਾ ਆ,
ਠੀਕ ਹੈ ਜੀ।
ਉਦੋਂ ਪੀ ਲੈਂਦੇ ਸੀ। ਉਹ ਸਿਗਰਟ ਪੀਂਦਾ ਪੀਂਦਾ ਅੰਦਰ ਆ ਗਿਆ।
ਹਾਂਜੀ।
ਮੁੰਡੇ ਨੇ ਉਹਨੂੰ ਮਨਾ ਕਰ ਦਿੱਤਾ ਵੀ ਤੂੰ ਇੱਥੇ ਸਿਗਰਟ ਨਹੀਂ ਪੀ ਸਕਦਾ, ਸਿੱਖਾਂ ਦੀ ਦੁਕਾਨ ਆ ਇਹ।
ਉਹ ਠੀਕ ਹੈ ਜੀ।
ਉਹਨੂੰ ਕੁਛ ਕਿਹਾ ਹੋਊਗਾ, ਕਹਿ ਕੇ ਉਹ ਬਾਹਰ ਚਲਾ ਗਿਆ।
ਹਾਂਜੀ।
ਦੁਕਾਨ ਦਾ ਮਾਲਕ ਉਹਨੂੰ ਕਹਿੰਦਾ ਵੀ ਗਾਹਕ ਤਾਂ ਰੱਬ ਹੁੰਦਾ ਆ,
ਹਾਂਜੀ।
ਵੀ ਜਿਹੜਾ ਸੌਦਾ ਲੈਣ ਆਇਆ
ਹਾਂਜੀ।
ਉਹ ਚਾਹੇ ਸਿਗਰਟ ਵੀ ਪੀਂਦਾ, ਉਹਨੂੰ ਥੋੜ੍ਹਾ ਇੱਦਾਂ ਕਹਿਣਾ ਸੀ ਵੀ ਤੂੰ ਚੱਲ ਜਾ।
<laughs> ਬਿਲਕੁਲ ਜੀ।
ਤਾਂ ਤਾਂ ਮੈਂ ਕਹਿੰਦਾ ਵੀ ਜਿਹੜੇ ਨਿਯਮ ਵੀ ਆ ਨਾ ਸਾਡੇ,
ਹਾਂਜੀ।
ਜਿਹੜੇ ਸਾਡੇ ਸਵਾਰਥੀ ਹੋਣ ਕਰਕੇ ਸਾਡੇ ਸਿਧਾਂਤ ਵੀ ਜਿਹੜੇ ਆ ਉਹ ਸਾਡੇ ਪੱਖਪਾਤਾਂ ਵੱਲ ਨੂੰ ਝੁਕਦੇ ਆ।
ਹਾਂਜੀ, ਇਹ ਬਿਲਕੁਲ। ਇੱਕ ਇਹਦੇ ਵਿੱਚ ਇਹ ਵੀ ਭਾਈ ਸਾਹਿਬ ਲੱਗਦੀ ਆ ਚੀਜ਼ ਵੀ ਜਿੱਦਾਂ ਇਹ ਨੈਰੇਟਿਵ ਸਿਰਜਿਆ ਗਿਆ ਹੋਵੇ, ਜਿੱਦਾਂ ਕਹਾਣੀ ਆਪਾਂ ਪਹਿਲਾਂ ਵੀ ਦੇਖਦੇ ਨਾ ਵੀ ਨੈਰੇਟਿਵ ਸਿਰਜੇ ਜਾਂਦੇ ਆ, ਇੱਕ ਬਣਾਈਆਂ ਜਾਂਦੀਆਂ ਸਟੋਰੀਆਂ ਵੀ ਇਸ ਤਰੀਕੇ ਦੇ ਨਾਲ ਹੋ ਗਿਆ।
ਅਸੀਂ ਸਾਡੇ ਸਾਡੇ ਕੋਲ ਨਾ ਵੀਰੇ ਖਾਸ ਕਰਕੇ ਇਸ ਵੇਲੇ
ਹਾਂਜੀ।
ਜਿੱਦਾਂ ਨਾ ਜਦੋਂ ਬੇਅੰਤ Singh ਸਤਵੰਤ Singh ਦੇ ਉੱਤੇ ਹੋਇਆ,
ਹਾਂਜੀ।
ਮਤਲਬ ਮੰਨ ਲਓ ਸੌ ਪਰਸੈਂਟ ਮੰਨ ਲਈਏ ਕਿ ਉਹਨਾਂ ਨੇ ਸਾਰਾ ਕੁਝ ਕਰਕੇ ਇਹ ਕੀਤਾ,
ਹਾਂਜੀ।
ਪਰ ਜਿਹੜੀ ਸਾਡੀ ਕੌਮ ਆ, ਸਾਡੇ ਪਿਛਲੇ ਲੀਡਰ ਆ, ਉਹਨਾਂ ਦਾ ਪਰਿਵਾਰ ਆ, ਸਾਡੀ ਸੋਚ ਪਤਾ ਕੀ ਚਾਹੀਦੀ ਸੀ?
ਹਾਂਜੀ।
ਇੱਕਦਮ ਇੱਕ ਆਵਾਜ਼ ਵਿੱਚ ਸਾਰਿਆਂ ਨੂੰ ਕਹਿੰਦੇ, ਉਹ ਗੱਲ ਵਕੀਲ ਰਾਹੀਂ ਉਹਨਾਂ ਤਾਈਂ ਵੀ ਪਹੁੰਚਾ ਦਿੰਦੇ ਵੀ ਦੇਖੋ ਜੀ ਇਨੀ ਨਹੀਂ ਕੀਤਾ ਇਹ,
ਹਾਂਜੀ।
ਇਹ ਪਰਿਵਾਰ ਦਾ ਝਗੜਾ ਸੀ,
ਹਾਂਜੀ।
ਕਿਸੇ ਹੋਰ ਨੇ IndiraGandhi ਨੂੰ ਰਾਹ ਚੋਂ ਕੱਢਣ ਲਈ ਕਰਵਾਇਆ ਆ,
ਹਾਂਜੀ।
ਵੀ ਕਿਉਂਕਿ ਸਾਡੇ ਵਿਚਾਰੇ ਦੋਏ ਸੀਗੇ ਉੱਥੇ, ਕਈ ਹਜ਼ਾਰਾਂ ਦੀ ਗਿਣਤੀ ਆ ਉਹਨਾਂ ਦੀ ਆਪਣੀ,
ਹਾਂਜੀ।
ਇਨੀ ਸਾਤੋਂ ਪਹਿਲਾਂ ਵੀ ਸਾਡੇ ਤੇ ਅਟੈਕ ਕਰਕੇ ਗਏ ਆ, ਸਾਤੋਂ ਬਦਲਾ ਲੈਣਾ ਚਾਹੁੰਦੇ ਸੀ ਇਹ,
ਹਾਂਜੀ।
ਵੀ ਸ਼ਾਇਦ ਇਹ ਪੰਜਾਬ ਵਾਲੇ ਨੂੰ ਪਹਿਲਾਂ ਸਮਝਦੇ ਆ, ਦਿੱਲੀ ਵਾਲੇ ਨੂੰ ਮਾਰਨਾ ਚਾਹੁੰਦੇ ਸੀ,
ਹਾਂਜੀ।
ਇਨੀ ਉਹਨਾਂ ਨੂੰ ਮਾਰਨ ਦਾ ਬਹਾਨਾ ਬਣਾਇਆ ਸਾਡਿਆਂ ਤੇ ਇਲਜ਼ਾਮ ਲਾ ਕੇ।
ਬਿਲਕੁਲ।
ਇਹੀ ਘਟਨਾ ਹੁਣ ਜੇ ਉਹਨੂੰ Kulwinder Kaur ਨੇ ਮਾਰਿਆ ਵੀ ਸੀ ਮੰਨ ਲਓ,
ਹਾਂਜੀ।
ਜੇ ਸਾਡੇ ਲੀਡਰ ਸਿਆਣੇ ਹੁੰਦੇ, ਪੋਲੀਟੀਕਲੀ ਮੋਟੀਵੇਟਡ ਹੁੰਦੇ, ਤੇ ਉਹਨਾਂ ਦਾ ਬਿਆਨ ਇਹ ਚਾਹੀਦਾ ਸੀ ਵੀ ਦੇਖੋ Kangana ਦੀ ਆਉਣੀ ਆ ਫਿਲਮ,
ਹਾਂਜੀ।
ਇਹਨੇ ਇਹ ਪਹਿਲਾਂ ਵੀ ਇਦਾਂ ਦੇ ਬਿਆਨ ਕੰਟਰੋਵਰਸ਼ਲ ਦੇ ਕੇ ਮੀਡੀਆ 'ਚ ਰਹਿੰਦੀ ਆ,
ਹਾਂਜੀ।
ਵੀ ਇਨ ਕਿਸਾਨ ਮੋਰਚੇ ਵੇਲੇ ਵੀ ਖਾ ਜਾਣ ਕੇ ਇਦਾਂ ਦਾ ਬਿਆਨ ਦਿੱਤਾ ਵੀ ਜਿਹੜਾ ਲੋਕਾਂ ਨੂੰ ਚੁੱਭੇ,
ਹਾਂਜੀ।
ਉਹਦੇ ਤੇ ਇਹਦੇ ਤੇ ਰਿਐਕਸ਼ਨ ਹੋਣ। ਸਾਡੇ ਬੰਦਿਆਂ ਨੇ ਗਾਣੇ ਵੀ ਬਣਾਏ ਆ, ਉਹਦੇ ਉੱਤੇ ਕਈ ਛੋਟੇ ਕਲਿੱਪ ਬਣੇ ਆ ਵੀ ਇਹ ਇਹ ਆਪਣੇ ਆਪ 'ਚ ਮਸ਼ਹੂਰੀ ਭਾਲਦੀ ਆ ਇਹ।
ਹਾਂਜੀ।
ਤੇ ਹੁਣ ਵੀ ਇਹਨੇ ਸਿੱਖਾਂ ਨੂੰ, ਸਿੱਖਾਂ ਦੀ ਔਰਤ ਨੂੰ, ਕੁੜੀ ਦਾ ਨਾਮ ਪੜ੍ਹ ਲਿਆ, ਉਹਨੂੰ ਟਾਰਗੇਟ ਕੀਤਾ। ਦੇਖੋ ਇਹਨੇ ਗੱਲਾਂ ਕਹੀਆਂ ਆ, ਹੋਇਆ ਸਾਡੀ ਕੁੜੀ ਨੇ ਕੋਈ ਥੱਪੜ ਨਹੀਂ ਮਾਰਿਆ, ਕੋਈ ਹੱਥ ਨਹੀਂ ਚੱਕਿਆ,
ਜੀ।
ਇਹ ਆਪਣੀ ਮਸ਼ਹੂਰੀ ਕਰਨ ਦੇ ਲਈ ਕਰਦੀ ਆ।
ਬਿਲਕੁਲ।
ਫਿਰ ਉਹ ਵੀਡੀਓ ਬਣਾ ਬਣਾ ਕੇ, ਉਹ ਸਬੂਤ ਕੱਢ ਕੱਢ ਕੇ ਪੇਸ਼ ਕਰਦੇ ਵੀ ਆਹ ਦੇਖੋ ਮੇਰੀ ਗੱਲ ਲਾਲ ਹੋਈ ਓ ਆ।
ਸੈਂਸ ਇਹ ਬਣਦੀ ਸੀ।
ਅਸੀਂ ਅਸੀਂ ਕਹਿੰਦੇ ਵੀ ਸਾਨੂੰ ਕੀ ਪਤਾ ਕਿਹਦੇ ਕੋਲੋਂ ਚਪੇੜਾਂ ਖਾ ਕੇ ਆਈ ਆ ਇਹ,
ਹਾਂਜੀ।
ਵੀ ਫਿਲਮਾਂ ਦੇ ਵਿੱਚ ਸੌ ਤਰ੍ਹਾਂ ਦਾ ਮੇਕਅਪ ਕਰ ਲੈਂਦੇ ਆ, ਇਹ ਵੀਹ ਆਰਟਿਸਟ ਆਰਟਿਸਟ ਨਾਲ ਲਈ ਫਿਰਦੀ ਆ।
ਬਿਲਕੁਲ।
ਵੀ ਉੱਥੇ ਤਾਂ ਵੱਢ ਹੋਇਆਂ ਦਾ ਜਿਹੜਾ ਮੂੰਹ ਦੇ ਉੱਤੇ ਤੁਸੀਂ ਰਣਵੀਰ ਕਪੂਰ ਦੀ ਫਿਲਮ ਆ ਐਨੀਮਲ,
ਹਾਂਜੀ।
ਉਹਦੇ ਵਿੱਚ ਮੇਕਅਪ ਦੇਖਿਓ ਉਹਦਾ ਹੋਇਆ ਆ,
ਹਾਂਜੀ।
ਹਨਾ। ਉਹ ਤਾਂ ਉਹ ਆਰਟਿਸਟ ਹੈਗੇ ਆ ਅਗਲੇ, ਇਦਾਂ ਦਾ ਜਾਣੀ ਤੁਹਾਡੇ ਗੜਾਸੀ ਲੱਗੀ ਉਹਦਾ ਵੀ ਮੇਕਅਪ ਕਰ ਦਿੰਦੇ ਆ ਉਹ।
ਬਿਲਕੁਲ ਜੀ,
ਹੈ ਨਾ, ਵੀ ਸਾਡੇ ਸਾਰੇ ਲੀਡਰ ਇਦਾਂ ਦੀ ਸਟੇਟਮੈਂਟ। ਦੇਖੋ ਜੀ, ਸਿੱਖਾਂ ਨੂੰ ਨੌਕਰੀਆਂ ਤੋਂ ਪਹਿਲਾਂ ਕੱਢਿਆ ਜਾ ਰਿਹਾ ਆ।
ਬਿਲਕੁਲ ਜੀ,
ਚੰਡੀਗੜ੍ਹ ਹੈਗਾ ਸਾਡਾ, ਇਹਨਾਂ ਦੀ ਪਲਾਨ ਆ ਵੀ ਚੰਡੀਗੜ੍ਹ ਦੇ ਵਿੱਚੋਂ ਸਿੱਖਾਂ ਨੂੰ ਬਾਹਰ ਕੀਤਾ ਜਾਵੇ।
ਬਿਲਕੁਲ ਹੰਡਰਡ ਪਰਸੈਂਟ ਇਹੀ ਪਲੈਨਿੰਗ ਹੈ ਜੀ,
ਨਹੀਂ ਨਹੀਂ, ਮਤਲਬ ਮੈਂ ਕਹਿੰਦਾ ਜੇ ਥੱਪੜ ਮਾਰਿਆ ਵੀ ਹੁੰਦਾ, ਸਾਡਿਆਂ ਨੂੰ ਸਟੈਂਡ ਹੀ ਲੈਣਾ ਚਾਹੀਦਾ ਸੀ। ਇਹਨਾਂ ਨੂੰ ਝੁੱਡੂਆਂ ਨੂੰ ਪਤਾ ਨਹੀਂ, ਜੇ ਹੁਣ ਉਹਨੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਸਾਰਾ ਹਰਿਆਣਾ ਭਰ ਦਿੱਤਾ ਲਿਆ ਕੇ,
ਇਹ ਹੋਣਾ ਜੀ।
ਫਿਰ ਫਿਰ ਪਿੱਟਣਾ ਸੀ।
ਬਿਲਕੁਲ ਜੀ, ਇਹ ਪੰਜਾਬ ਦੇ ਏਅਰਪੋਰਟ ਤੇ ਵੀ ਇਹੀ ਕੁਝ ਹੋਊਗਾ ਜੀ, ਫੇਰ ਕਹਿਣਾ ਜੀ ਪੰਜਾਬੀਆਂ ਨੂੰ ਨਹੀਂ ਰੱਖਿਆ ਏਅਰਪੋਰਟ ਤੇ।
ਨਹੀਂ, ਮਤਲਬ ਅਗਲਿਆਂ ਨੇ ਜੇ ਸਾਡੀਆਂ ਕੁੜੀਆਂ ਨੂੰ ਉੱਥੋਂ ਧੱਕਾ ਦੇ ਕੇ ਉਹ ਕਹਿਤਾ ਵੀ ਟੈਚੀ ਲਾਓ, ਉਹਦੇ ਵਿੱਚੋਂ ਜਾ ਕੇ ਜਹਾਜ਼ ਤੋਂ ਪਰੇ ਹੋ ਚਲੋ,
ਬਿਲਕੁਲ ਜੀ,
ਔਰ ਉੱਤੇ ਬਿਠਾ ਦਿੱਤੀਆਂ ਉਹ ਬਿਹਾਰ ਤੋਂ ਲਿਆ ਕੇ, ਉਹ ਮਾਰਨ ਦਬਕੀਆਂ ਪਏ, ਕੁੜੀ ਚੱਲ ਇਧਰ।
ਬਿਲਕੁਲ ਜੀ,
ਹੈਂ, ਜਦੋਂ ਕਦੇ ਗੱਲ ਕੋਈ ਲੀਡਰ ਆਇਆ, ਉਹਨਾਂ ਕਹੋ ਚਲੋ ਬਾਹਰ, ਚਲੋ ਬਾਹਰ, ਤੁਸੀਂ ਨਹੀਂ ਇੱਥੇ ਖੜ ਸਕਦੇ।
ਬਿਲਕੁਲ ਜੀ, ਇਸੇ ਤਰ੍ਹਾਂ ਹੋਊਗਾ ਹੋਊਗਾ ਦੇਖਿਓ।
ਨਹੀਂ, ਸਾਡਿਆਂ ਨੂੰ ਪਤਾ ਨਹੀਂ ਇਹਨਾਂ ਨੂੰ ਕਦੋਂ ਇੰਨੀ ਘੱਟ ਗਿਣਤੀ ਹੁੰਦੇ ਹੋਏ ਪੈਂਤੜਾ ਵੀ ਨਹੀਂ ਇਹਨਾਂ ਨੂੰ ਲੈਣਾ ਆਉਂਦਾ ਵੀ ਕਦੋਂ ਇਨੀ ਸਹੀ ਥਾਂ ਤੇ ਜਾ ਕੇ ਸਟੈਂਡ ਲੈਣਾ ਹੈ।
ਅਸਲ ਦੇ ਵਿੱਚ ਕਾਰਨ ਹੀ ਇਸ ਚੀਜ਼ ਦਾ ਇਹ ਸੀ ਕਿਉਂਕਿ ਜਿਹੜੀਆਂ ਹੁਣ ਗਾਂਹ ਵੀ ਪਲੈਨਿੰਗਾਂ ਹੋਣੀਆਂ ਆ ਭਾਈ ਸਾਹਿਬ, ਉਹਦੇ ਵਿੱਚ ਵੀ ਸੰਭਲਣਾ ਪੈਣਾ ਆ ਆਪਾਂ ਨੂੰ, ਜਕਾਰੇ ਥੋੜੇ ਜਿਹਾ ਢਿੱਲੇ ਕਰਨੇ ਪੈਣੇ ਆ ਤੇ ਥੋੜਾ ਜਿਹਾ ਆਪਣੇ Emm Pee ਸਾਹਿਬ ਤਾਜੇ ਤਾਜੇ ਬਣੇ ਆ, ਉਹਨਾਂ ਨੇ ਵੀ ਚੱਕਤਾ ਬਿਆਨ ਜੀ, ਢਾਡੀਆਂ ਨੇ ਵੀ ਐ ਚੱਕਤਾ ਪ੍ਰੋਗਰਾਮ ਵੀ ਐ ਹੋ ਗਿਆ ਜੀ ਫਲਾਂ।
ਹੂੰ
ਪਰ ਪਿਛਲੀ ਚੀਜ਼ ਤੁਸੀਂ ਦੇਖੀ ਨਹੀਂ ਵੀ ਆਪਣੇ ਹੀ ਤੁਸੀਂ ਪੈਰਾਂ ਦੇ ਉੱਪਰ ਕੁਹਾੜੇ ਮਾਰ ਰਹੇ ਆ ਇਹਦੇ ਨਾਲ।
ਨਹੀਂ ਨਹੀਂ
ਆਪਣੇ ਆਉਣ ਵਾਲੇ ਬੱਚੇ ਬਾਹਰ ਨੂੰ ਕਾਹਤੋਂ ਭੱਜ ਰਹੇ ਆ? ਨੌਕਰੀਆਂ ਨਹੀਂ ਮਿਲਦੀਆਂ। ਜਿਹਨੂੰ ਨੌਕਰੀ ਮਿਲੀ ਆ ਉਹਨੂੰ ਤੁਸੀਂ ਗੌਰਮੈਂਟ ਮੋਹਰਾ ਬਣਾ ਕੇ ਵਰਤ ਰਹੀ ਆ ਤੇ ਤੁਸੀਂ ਉਹਦੇ ਜਕਾਰੇ ਛੱਡ ਰਹੇ ਆ ਤੇ ਆਪਣੇ ਬੱਚਿਆਂ ਦੀਆਂ ਨੌਕਰੀਆਂ ਜਿਹੜੀਆਂ ਉਹ ਗਵਾ ਰਹੇ ਆ, ਸਰਕਾਰੀ ਨੌਕਰੀਆਂ।
ਨਹੀਂ ਨਹੀਂ ਹੈ ਹੀ ਨਹੀਂ ਸਾਡੇ ਸਾਡੇ ਕੁਛ ਸਾਨੂੰ ਸਮਝ ਹੀ ਨਹੀਂ ਆ ਰਹੀ ਵੀ ਅਸਲ 'ਚ ਚਾਹੀਦਾ ਕੀ ਆ, ਲੋੜ ਕਿਹੜੀ ਗੱਲ ਦੀ।
ਇੱਕ ਭਾਈ ਸਾਹਿਬ ਜਿਹੜਾ ਆਹ ਪੰਜ ਲੱਖ ਵਾਲੀ ਇੱਕ ਬੰਦੇ ਨੇ ਗੱਲ ਕੀਤੀ ਸੀ, ਉਹ ਸਾਡੇ ਇੱਥੇ ਨੇੜੇ, ਮੈਨੂੰ ਪਤਾ ਉਸ ਬੰਦੇ ਦਾ ਚੰਗੀ ਤਰ੍ਹਾਂ ਜਾਣਦਾ, ਉਹ ਨਕਲੀ ਖਾਲਿਸਤਾਨੀ ਜੀ ਇੱਥੇ ਦਾ ਕਾਫੀ ਟਾਈਮ ਤੋਂ ਬਹੁਤ ਮੋਟੇ ਪੈਸੇ ਇਕੱਠੇ ਕੀਤੇ ਆ ਬੰਦੇ ਨੇ।
ਹੂੰ
ਪੰਜ ਲੱਖ ਇੰਡੀਆ ਭੇਜਣ ਦੀ ਵੀਡੀਓ ਉਹਨੇ ਪਾ ਕੇ ਪੰਜ ਲੱਖ ਇੰਡੀਆ ਦਾ ਸ਼ਾਇਦ ਭੇਜ ਵੀ ਦੇਵੇ, ਇੱਥੇ ਦਾ ਉਹਨੇ ਪੰਜ ਸੱਤ ਲੱਖ ਡਾਲਰ ਇਕੱਠਾ ਜ਼ਰੂਰ ਕਰ ਲੈਣਾ ਜੀ।
ਨਹੀਂ ਨਹੀਂ, ਚਲੋ ਭੇਜ ਦੋਗੇ ਸਾਡੇ। ਮੈਂ ਤਾਂ ਜੀ ਮੈਂ ਤਾਂ ਹਮੇਸ਼ਾ ਪਤਾ ਨਹੀਂ ਗੁੱਸਾ ਕਰਦੇ ਹੁਣ, ਮੈਂ ਕਹਿੰਦਾ ਚੰਗੀ ਗੱਲ ਹੈ ਜੇ ਕਰਨਾ, ਮੈਨੂੰ ਤਾਂ ਹਮੇਸ਼ਾ ਲੱਗੀ ਜਾਂਦਾ ਵੀ ਸਾਡਿਆਂ ਨੂੰ ਨਾ ਜਿੱਦਾਂ ਜਿਹੜਾ ਲੈਣ ਦੇਣ ਹੁੰਦਾ ਉਹਦੇ 'ਚ ਜਾਣੀ ਉਨੇ ਲੈਣ ਵਾਲੇ ਨਹੀਂ ਕਾਹਲੇ ਪੈਸੇ ਉਗਰਾਹੀਆਂ ਲੈਣੇ ਵਾਲੇ ਜਿੰਨੇ ਦੇਣੇ ਵਾਲੇ ਕਾਹਲੇ ਆ।
ਸਹੀ ਗੱਲ ਹੈ ਜੀ,
ਬਹੁਤ ਬਹੁਤ ਕਮਜ਼ੋਰ ਮਾਨਸਿਕਤਾ ਆ ਸਾਡੇ ਲੋਕਾਂ ਦੀ। ਜਾਣੀ ਸਾਨੂੰ ਲੱਗਦਾ ਵੀ ਜੇ ਅਸੀਂ ਇੱਦਾਂ ਕਿਸੇ ਨੂੰ ਨਾ ਦਿੱਤਾ ਕੁਛ ਵੀ, ਪਤਾ ਨਹੀਂ ਸਾਡੀ ਕਦਰ ਹੀ ਨਹੀਂ ਪੈਣੀ।
<laughs> ਬਿਲਕੁਲ ਜੀ।
ਠੀਕ ਹੈ, ਮਤਲਬ ਜਿੱਦਾਂ ਰਖੈਲ ਵਾਲੀ ਬਿਰਤੀ ਹੁੰਦੀ ਨਾ,
ਹਾਂਜੀ।
ਵੀ ਇੱਕ ਵਾਰੀ ਮੇਰਾ ਨਾਂ ਜੁੜ ਜਾਏ, ਵੀ ਇਹ ਕਹਿ ਦੇਵੇ ਇੱਕ ਵਾਰੀ,
ਹਾਂਜੀ।
ਹੈਂ, ਇੱਕ ਵਾਰੀ ਮੈਂ ਜਿੱਦਾਂ ਹੁਣ ਜਿਹੜੀਆਂ ਜਦੋਂ ਬਹੁਤ ਮਾਨਸਿਕਤਾ ਪਛੜ ਜਾਂਦੀ ਨਾ, ਫੇਰ ਹੱਦ ਤੇ ਹੀ ਜਾਂਦਾ ਬੰਦਾ। ਨਹੀਂ ਤਾਂ ਅਗਲਾ ਕਹਿੰਦਾ ਯਾਰ ਤੂੰ ਗੱਲ ਸੁਣ, ਵਿਆਹ ਆ ਵਰਿਆ ਆ, ਉਹ ਸ਼ਰਾਬੀ ਬੰਦਾ ਹਨਾ, ਤੈਨੂੰ ਤਾਂ ਪੱਠੇ ਨਹੀਂ ਪਾਉਂਦਾ, ਤੂੰ ਕਾਹਤੇ ਮਗਰ ਦੌੜੀ ਫਿਰਦੀ ਆ?
ਹਾਂਜੀ। ਬਿਲਕੁਲ ਜੀ।
ਹਨਾ, ਉਹਨੂੰ ਲੱਗਦਾ ਵੀ ਨਹੀਂ ਕਿਸੇ ਤਰ੍ਹਾਂ ਇੱਕ ਵਾਰੀ ਕਹਿ ਦੇ ਬਸ ਏਦਾਂ ਮਾੜਾ ਜਿਹਾ।
ਬਿਲਕੁਲ ਜੀ।
ਹਾਂ, ਸਾਡੇ ਨੂੰ ਤਾਂ ਇਦਾਂ ਲੱਗਦਾ ਵੀ ਮਸੀਂ ਮੌਕਾ ਆਇਆ ਦੇਣੇ ਦਾ, ਹੁਣ ਚਾਲੀ ਚੱਕ ਦਿਓ ਫੱਟੇ ਇੱਕ ਵਾਰੀ।
ਇਹ ਬੰਦਾ ਜੀ ਬਾਨਵੇਂ ਤੋਂ ਪੈਸੇ ਇਕੱਠੇ ਕਰਦਾ ਆ ਰਿਹਾ। ਬਾਨਵੇਂ ਦੇ ਵਿੱਚ ਇਹ ਇੱਥੇ ਪਹੁੰਚਿਆ ਸੀ ਤੇ ਇਹਦੀ ਇੰਟਰਨੈਟ ਦੇ ਉੱਪਰ ਤੁਸੀਂ ਦੇਖ ਸਕਦੇ ਚਿੱਠੀਆਂ ਗੌਰਮੈਂਟ ਨੇ ਜਿਹੜੀਆਂ ਭੇਜਦੀ ਹੁੰਦੀ ਵੀ ਸਾਡਾ ਬੰਦਾ ਆ, ਇਹਦਾ ਖਿਆਲ ਰੱਖਿਓ ਇਹ ਬੰਦੇ ਦਾ।
ਹੂੰ
ਤੇ ਇਹ ਬੰਦਾ ਹਜੇ ਤੱਕ ਇਹ ਇੱਥੇ ਕਰ ਰਿਹਾ ਜੀ, ਮੇਰਾ ਤਾਂ ਪੱਕਾ ਨਹੀਂ ਹੋਇਆ ਜੀ, ਮੈਂ ਇਹ ਨਹੀਂ ਕਰ ਸਕਦਾ ਜੀ, ਮੈਂ ਉੱਧਰ ਨਹੀਂ ਕਰ ਸਕਦਾ ਜੀ, ਮੈਨੂੰ ਤਾਂ ਇੰਡੀਆ ਦਾ ਵੀਜ਼ਾ ਨਹੀਂ ਮਿਲਦਾ। ਪਰ ਇਹ ਇੰਡੀਆ ਬੰਦਾ ਜਾ ਆਇਆ ਜੀ, ਸਾਰਾ ਕੁਝ ਕੀਤਾ ਹੋਇਆ ਇਹਨਾਂ ਬੰਦਿਆਂ ਨੇ ਤੇ ਜਾਣੀ ਖਾਲਿਸਤਾਨ ਦੇ ਨਾਂ ਦੇ ਉੱਪਰ ਆਪਣੇ ਘਰ ਭਰੇ ਹੋਏ ਆ। ਜਾਣੀ ਇਹ ਬੰਦਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਫੂਕ ਮਾਰ ਕੇ ਲੈਚੀਆਂ ਵੀ ਦਿੰਦਾ ਜੀ ਇਹ।
ਨਹੀਂ ਨਹੀਂ, ਸਭ ਕੁਛ ਸਭ ਕੁਛ ਹੀ ਕਰਨਗੇ ਇਹ ਤਾਂ ਭਾਈ।
ਤੇ ਇਹ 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 ਜਾਣੀ ਲੋਕਾਂ ਵਿੱਚ ਇਹ ਪ੍ਰਚਾਰ ਆ ਜੀ ਇਸ ਚੀਜ਼ ਦਾ ਵੀ ਇਹ ਮੁੰਡੇ ਦਿੰਦਾ। ਤੇ ਜਦੋਂ ਮੈਂ ਕਿਤੇ ਗੁਰਦੁਆਰੇ ਗਿਆ ਤੇ ਮੈਂ ਥੋੜ੍ਹੇ ਬੰਦਿਆਂ ਨੂੰ ਸਮਝਾਇਆ ਵੀ ਵੀ ਬਖਸ਼ ਦਿਓ, ਬਖਸ਼ ਦਿਓ, ਇਹ ਬੰਦਾ ਜਿਹੜਾ ਮੁੰਡੇ ਦਿੰਦਾ ਫਿਰਦਾ, ਇਹਨੂੰ ਤਾਂ ਰੱਬ ਨੇ ਕੁੜੀ ਤੱਕ ਵੀ ਨਹੀਂ ਦਿੱਤੀ, ਆਪ ਇਹਦੇ ਇੱਕ ਵੀ ਜਵਾਕ ਹੈ ਨਹੀਂਗਾ।
ਨਹੀਂ, ਇੱਕ ਮਿੰਟ, ਮੈਂ ਅੱਗੇ ਵੀ ਇੱਕ ਵਾਰੀ ਗੱਲ ਸੁਣਾਈ ਸੀ, ਸਾਡੇ ਇੱਥੇ ਪ੍ਰਚਾਰਕ ਆਏ ਹੋਏ ਸੀ ਸਿੱਦਕੀ ਹੁਣੀ, ਗੱਲ ਚੱਲਦੀ ਸੀ,
ਜੀ।
ਉਹਨੀ ਕੋਈ ਗੱਲ ਕੀਤੀ ਤਾਂ ਬਜ਼ੁਰਗ ਸੀ ਸਾਡੇ ਅਖੰਡ ਕੀਰਤਨੀ ਜਥੇ ਦਾ, ਉਹ ਜੱਬਲ ਜਿਹਾ ਸੀਗਾ, ਉਹ ਇੱਦਾਂ ਕੀਰਤਨ ਕਰ ਲੈਣਾ, ਉੱਦਾਂ ਬੜਾ ਬੇਅਕਲ ਸੀ, ਜਾਣੀ ਉੱਦਾਂ ਪਤਾ ਨਹੀਂ ਸੀ ਕੁਛ ਵੀ ਨਾ।
ਹਾਂਜੀ।
ਉਹ ਕੋਈ ਗੱਲ ਹੋਈ ਕਿਸੇ ਗੱਲ ਦੇ ਉੱਤੇ, ਖਸਮ ਸ਼ਬਦ ਦੀ ਵਿਆਖਿਆ ਸੀ ਸ਼ਾਇਦ, ਉਹ ਕਹਿੰਦਾ ਜੀ ਸਿੱਦਕੀ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਅਰਥ ਗਲਤ ਕੀਤੇ ਆ,
ਹਾਂਜੀ।
ਜਾਣੀ ਉਹ ਅਰਥ ਉਹਨੇ ਇਹ ਕੀਤੇ ਸੀ ਵੀ ਜਿਹੜਾ ਖਸਮ ਸ਼ਬਦ ਆ ਉਹ ਰੱਬ ਲਈ ਆ
ਹਾਂਜੀ।
ਤੇ ਬਹੁਤ ਪਿਆਰਾ ਸ਼ਬਦ ਆ। ਖਸਮ ਦਾ ਅਰਥ ਹੁੰਦਾ ਆ ਮਾਲਕ, ਗੁਰਬਾਣੀ ਦੀ ਪੰਕਤੀ ਉਹਨੇ ਨਾਲ ਕਹੀ ਤੇ ਉਹ ਉਹ ਕਿਹਾ ਉਹਨੇ ਇਹ ਕੁੱਲ ਮਿਲਾ ਕੇ
ਹਾਂਜੀ। ਹਾਂਜੀ।
ਵੀ ਅਸੀਂ ਜਿਹੜਾ ਨਾ ਖਸਮ ਸ਼ਬਦ ਅਸੀਂ ਹਸਬੈਂਡ ਲਈ ਵਰਤਦੇ ਆ,
ਹਾਂਜੀ।
ਉਹ ਸਿਰਫ ਹਸਬੈਂਡ ਹੋਣਾ ਨਹੀਂ ਹੈਗਾ,
ਹਾਂਜੀ।
ਖਸਮ ਹੋਣ ਲਈ ਬਹੁਤ ਕੁਝ ਚਾਹੀਦਾ ਵੀ ਹਰ ਇੱਕ ਖਸਮ ਨਹੀਂ ਹੋ ਸਕਦਾ।
ਜੀ।
ਹੁਣ ਜਦੋਂ ਗੱਲ ਹੋਈ ਵੀ ਬੰਦੇ ਨੂੰ ਪਿਆਰ ਕਰਨਾ ਆਉਂਦਾ ਹੋਵੇ, ਦਇਆ ਹੋਵੇ, ਇੱਦਾਂ ਹੋਵੇ ਇੱਦਾਂ ਹੋਵੇ, ਤੇ ਜਿਹੜਾ ਬੰਦਾ ਤੀਵੀਂ ਨੂੰ ਮਾਰਦਾ ਕੁੱਟਦਾ ਦਬ ਕੇ ਮਾਰਦਾ, ਉਹ ਉਹ ਖਸਮ ਕਿੱਦਾਂ ਹੋਇਆ?
ਹਾਂਜੀ।
ਉਹ ਬਜ਼ੁਰਗ ਆਪ ਕੁਛ ਹੋਣਾ ਆ, ਉਹ ਜੀ ਖਿਝ ਗਿਆ,
ਹਾਂਜੀ।
ਉੱਠਦਿਆਂ ਸਾਰ ਉਹਨਾਂ ਨੂੰ ਕਹਿੰਦਾ ਕਹਿੰਦਾ ਨਾਲੇ ਕੰਬੇ ਇੱਦਾਂ,
ਹੂੰ ਹੂੰ।
ਤੇ ਮੈਨੂੰ ਲੱਗਦਾ ਚਲੋ ਸੱਠ ਸਾਲ ਉਮਰ, ਸੱਠ ਪੈਂਹਠ ਸਾਲ ਉਮਰ ਹੋਣੀ ਆ, ਕੰਬੇ।
ਹਾਂਜੀ।
ਕਹਿੰਦਾ ਉੱਥੇ ਕਹਿੰਦਾ ਕਹਿ ਦਿੱਤਾ, ਕਹਿੰਦਾ ਖਸਮ ਸਾਰੀਆਂ ਗੱਲਾਂ ਦੱਸ ਦਿੱਤੀਆਂ, ਕਹਿੰਦਾ ਜਿਹੜਾ ਜਿਹੜੀ ਹੋਵੇ ਖੋਤੀ,
ਹਾਂਜੀ।
ਉਹ ਮਾਤਾ ਵੀ ਉੱਥੇ ਖੜੀ, ਉਹਦੀ ਪਤਨੀ ਘਰ ਵਾਲੀ,
ਹਾਂਜੀ।
ਕਹਿੰਦਾ ਜਿਹੜੀ ਹੋਵੇ ਖੋਤੀ ਉਹ ਉਹਦਾ ਕੀ ਕਰੇ ਬੰਦਾ?
ਹਾਂਜੀ।
ਉਹ ਉਹ ਕਹਿੰਦੇ ਵੀ ਗੱਲ ਸੁਣ ਵੀ ਇੱਦਾਂ ਇੱਦਾਂ ਨਹੀਂ ਹੈਗੀ ਵੀ ਬੈਠੋ ਤੁਸੀਂ, ਮੈਂ ਤਾਂ ਪੰਕਤੀ ਦੇ ਅਰਥ ਕੀਤੇ ਆ।
ਹਾਂਜੀ।
ਵੀ ਪੰਕਤੀ, ਉਹ ਬਹਿ ਕੇ ਗੱਲ ਕਰਨ ਲੱਗ ਪਿਆ ਕਮਰੇ 'ਚ ਬੈਠੇ। ਉੱਥੇ ਗੱਲ ਹੋਈ ਵੀ ਆਹ ਸ਼ਬਦ ਆ, ਇੱਦਾਂ ਸਿਹਾਰੀ ਆ, ਵੀ ਇਹਦੇ ਆਹ ਅਰਥ ਆ। ਉਹ ਬਜ਼ੁਰਗ ਨੇ ਕੁਛ ਹੋਰ ਤਰ੍ਹਾਂ ਪ੍ਰੋਨਾਂਸ ਕੀਤਾ।
ਹਾਂਜੀ।
ਸਿੱਦਕੀ ਜੀ ਕਹਿੰਦੇ ਵੀ ਨਹੀਂ, ਇਹਨੂੰ ਸਿਹਾਰੀ ਲੱਗੀ ਹੋਈ ਆ, ਇਹਦਾ ਮਤਲਬ ਆ ਇਹ ਇਸਤਰੀ ਲਿੰਗ ਆ।
ਅੱਛਾ ਜੀ।
ਉਹ ਕਹਿੰਦਾ ਵੀ ਇਸਤਰੀ ਲਿੰਗ ਕੀ ਹੁੰਦਾ?
ਹਾਂਜੀ।
ਹੁਣ ਉਹ ਸਾਡੇ ਵੱਲ ਨੂੰ ਦੇਖਣ ਪਏ, ਹੁਣ ਕੀ ਸਮਝਾਵਾਂ ਮੈਂ
ਹਾਂਜੀ।
ਵੀ ਇਸਤਰੀ ਲਿੰਗ ਕੀ ਹੁੰਦਾ।
ਹਾਂਜੀ।
ਔਰ ਜਿਹੜੇ ਜਿੱਦਾਂ ਤੁਸੀਂ ਕਹਿੰਦੇ ਆ, ਇਹਨਾਂ ਨੂੰ ਸਮਝਾਉਣਾ ਪੈਣਾ ਵੀ ਮੁੰਡੇ ਹੁੰਦੇ ਕਿੱਦਾਂ ਆ।
<laughs> ਇਹਨੂੰ ਇਹ ਇਹ ਜੀ ਮਚਲੇ ਆ ਇਹ।
ਜੇ ਇਹਨਾਂ ਨੂੰ ਇਹਨਾਂ ਨੂੰ ਨਹੀਂ, ਜੇ ਇਹਨਾਂ ਨੂੰ ਉਹਨਾਂ ਨੂੰ ਸ਼ਾਇਦ ਦੱਸਣਾ ਪੈਣਾ ਵੀ ਕਮਲਿਓ, ਜਦੋਂ ਔਰਤ ਨਾ ਬੰਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਆ,
ਬਿਲਕੁਲ ਜੀ।
ਉਸ ਵੇਲੇ ਤੈਅ ਹੁੰਦਾ ਵੀ ਮੁੰਡਾ ਜਾਂ ਕੁੜੀ। ਹੁਣ ਜੇ ਤੁਸੀਂ ਆਪਣੀ ਤੀਵੀਂ ਨੂੰ ਉੱਥੇ ਭੇਜ ਕੇ ਕਹਿੰਦੇ ਆ ਬਾਬਾ ਮੁੰਡਾ ਦਿੰਦਾ,
ਹਾਂਜੀ।
ਸੁਣਨੇ ਵਾਲਾ ਕੀ ਕਰੂਗਾ ਵੀ ਉੱਥੇ ਕੀ ਕਰਕੇ ਆਈ ਆ ਤੀਵੀਂ?
ਹਾਂਜੀ, ਟੈਕਨੀਕਲੀ ਤਾਂ ਉਹੀ ਗੱਲ ਆ ਜੀ।
ਨਹੀਂ ਬਸ ਸਾਡਿਆਂ ਦਾ ਤਾਂ ਹਿੱਲਿਆ ਆ, ਸਾਰਾ ਕੁਝ ਹਿੱਲਿਆ ਆ ਭਾਈ।
ਇਹ ਬੰਦਾ ਜੀ ਜਿਹੜਾ ਹੈਗਾ ਆ, ਇਹ ਬੰਦ ਇਹ ਬੰਦੇ ਜਦੋਂ ਆਪਣਾ ਸਰਬਜੀਤ Singh ਧੁੰਦਾ ਇੱਥੇ ਆਇਆ ਸੀਗਾ ਜੀ, ਤਾਂ ਉਹ ਕਥਾ ਕਰਕੇ ਉੱਠਿਆ ਤੇ ਮੈਂ ਉੱਥੇ ਵਿਚਾਰ ਮੈਂ ਰੱਖੇ, ਮੈਂ ਕਿਹਾ ਜੀ ਇਹ ਭਾਈ ਸਾਹਿਬ ਵੀ ਕਥਾ ਤਾਂ ਤੁਸੀਂ ਘੰਟਾ ਲਾ ਦਿੱਤਾ, ਇਹ ਇੱਥੇ ਨਾ ਕਮੇਟੀ ਤਾਂ ਬੈਠੀ ਆ ਆਫਿਸ ਵਿੱਚ ਆ ਕੇ ਤਾਂ ਬੈਠ ਗਿਆ। ਮੈਂ ਕਿਹਾ ਜੀ ਗੱਲ ਗੁਰਮਤਿ ਦੀ ਗੱਲ ਤਾਂ ਵਿੱਚੋਂ ਨਿਕਲੀ ਕੋਈ ਨਹੀਂ, ਵੀ ਸੱਸ ਨੌ ਦੀ ਕਹਾਣੀ ਸੁਣਾਤੀ ਆ ਤੁਸੀਂ, ਦੋ ਚਾਰ ਹੋਰ ਚੁਟਕਲੇ ਵਗੈਰਾ ਸੁਣਾਤੇ, ਵੀ ਗੁਰਮਤਿ ਦੀ ਗੱਲ ਨਹੀਂ ਵੀ ਮੈਨੂੰ ਸੁਣੀ।
ਆਹੋ। ਹੂੰ।
ਤੇ ਇਹ ਬੰਦੇ ਦਾ ਤੁਸੀਂ ਜਵਾਬ ਦੇਖੋ ਵੀ ਕਿੰਨਾ, ਉਹ ਕਹਿੰਦੇ ਵੀ ਤੂੰ ਦਾੜੀ ਕੱਟਦਾ ਆ,
ਨਹੀਂ ਨਹੀਂ, ਉਹ ਸਾਡੇ ਸਾਡੇ ਬੰਦਿਆਂ ਨੂੰ
ਤੂੰ ਕਹਿੰਦੇ ਗੱਲ ਹੀ ਨਹੀਂ ਕਰ ਸਕਦਾ। ਉਹ ਮੈਂ ਕਿਹਾ ਭਾਈ ਸਾਹਿਬ ਉੱਥੇ ਜਾਂ ਤਾਂ ਗੁਰਦੁਆਰਾ ਸਾਹਿਬ ਦੇ ਮੋਹਰੇ ਲਿਖ ਕੇ ਲਾ ਦਿਓ ਵੀ ਦਾੜੀ ਵਾਲਾ ਅੰਦਰ ਨਾ ਵੜੋ, ਗੋਲਕ ਮੋਹਰੇ ਲਿਖ ਕੇ ਲਾ ਦਿਓ ਪੈਸੇ ਨਾ ਵੀ ਦਾੜੀ ਕੱਟੀ ਵਾਲਾ ਕੋਈ ਪਾਵੇ ਹਨਾ ਵਿੱਚ ਇਹਦੇ, ਵੀ ਇਹ ਕੋਈ ਸੈਂਸ ਥੋੜ੍ਹਾ ਬਣੀ ਆ ਵੀ ਬਾਕੀ ਸਾਰਾ ਕੁਝ ਕਰ ਸਕਦੇ ਆ ਦਾੜੀ ਕੱਟੀ ਵਾਲੇ, ਗੱਲ ਨਹੀਂ ਕਰ ਸਕਦੇ ਤੁਹਾਡੇ ਨਾਲ ਆ ਕੇ।
ਨਹੀਂ ਨਹੀਂ।
ਇਹ ਬੰਦਾ ਜੀ ਜਦੋਂ ਰਣਜੀਤ Singh ਢੱਡਰੀਆਂ ਵਾਲੇ ਇੱਥੇ ਆਏ ਆ, ਸਭ ਤੋਂ ਮੋਹਰੇ ਜਿਹੜਾ ਵਿਰੋਧੀ ਕਰਨ ਵਿਰੋਧ ਕਰਨ ਵਾਲਾ ਬੰਦਾ ਸੀ ਇਹ ਬੰਦਾ ਸੀਗਾ ਜੀ।
ਹੂੰ।
ਹਜੇ ਤੱਕ ਵੀ ਉਹਨਾਂ ਦਾ ਨਾਂ ਕਿਤੇ ਸੁਣ ਕੇ ਇਹਦੇ ਤਨ ਕੱਪੜਿਆਂ ਦੇ ਵਿੱਚ ਅੱਗ ਲੱਗ ਜਾਂਦੀ ਆ ਜੀ।
ਹੂੰ।
ਇਹ ਐਡਾ ਜਾਣੀ ਕਿ ਨਵੇਂ ਸਾਲ ਦੇ ਉੱਪਰ ਜਦੋਂ ਕੀਰਤਨ ਹੁੰਦਾ ਨਾ ਜੀ, ਉਦੋਂ ਕਹਿੰਦੇ ਆ ਵੀ ਨਵੇਂ ਸਾਲ ਦੇ ਉੱਪਰ ਤੁਸੀਂ Dasam Granth ਦਾ ਸ਼ਬਦ ਨਹੀਂ ਸੁਣਾਉਣਾ। ਅਸੀਂ ਕਾਫੀ ਬੰਦਿਆਂ ਨੇ ਨਾ ਕੀਤੀ ਗੁਰਦੁਆਰਿਆਂ ਵਿੱਚ ਜਾ ਕੇ ਕਿਹਾ ਵੀ Dasam Granth ਦਾ ਸ਼ਬਦ ਵਗੈਰਾ ਨਾ ਪੜ੍ਹਿਓ ਜੀ, ਉਹ ਗੁਰਬਾਣੀ ਦੀ ਕਥਾ ਕਰ ਲਿਓ, ਚਾਹੇ ਵਾਹਿਗੁਰੂ ਵਾਹਿਗੁਰੂ ਕਰ ਲਿਓ, ਕੋਈ ਚੱਕਰ ਨਹੀਂ।
ਆਹ।
ਇਹ ਬੰਦੇ ਨੇ ਸਪੈਸ਼ਲੀ ਉਹਨਾਂ ਨੂੰ ਪੈਸੇ ਦੇ ਕੇ ਤਾਂ ਉਹਨੂੰ ਕਹਿੰਦਾ ਦੇ ਸ਼ਿਵਾ ਵਰ ਮੋਹੀ ਲਾਉਣਾ, ਤੂੰ ਜੋ ਮਰਜ਼ੀ ਹੋ ਜਾਵੇ ਜੀ।
ਹੂੰ ਹੂੰ ਹੂੰ
ਉੱਥੇ ਥੰਕਣ ਕੀ ਕੋਣ ਧੰਕਣ ਕੀ ਤੁਹਾਨੂੰ ਪਤਾ ਨਹੀਂ ਜੀ ਕੀ ਕੁਛ ਇਹਨਾਂ ਨੇ ਕੀਤਾ ਜੀ ਉੱਥੇ। ਤੇ ਉੱਥੇ ਜਿਹੜੇ ਮੁੰਡੇ ਇੱਕ ਦੋ ਨੇ ਉੱਥੇ ਗੱਲ ਕੀਤੀ, ਉਹਨਾਂ ਨੂੰ ਜੀ ਬਾਅਦ ਦੇ ਵਿੱਚ ਇਹਨਾਂ ਨੇ ਜਲੀਲ ਕੀਤਾ ਵੀ ਤੁਸੀਂ ਆਪਣੇ ਮੂੰਹ ਦੇਖੋ ਜੀ, ਤੁਸੀਂ ਉਹ ਦੇਖੋ ਜੀ, ਤੁਸੀਂ ਬਾਹ ਦੇਖੋ ਜੀ। ਇਹਨਾਂ ਕੋਲ ਹੋਰ ਕੋਈ ਦਲੀਲ ਨਹੀਂ ਜੀ, ਕੋਈ ਜਵਾਬ ਨਹੀਂ, ਬਸ ਇਹ ਕਹਿਣਗੇ ਮੂੰਹ ਦੇਖੋ ਜੀ ਆਪਣੇ, ਤੁਸੀਂ ਤੁਸੀਂ ਐ ਕਰਤਾ ਜੀ, ਤੁਹਾਡੀ ਦਾੜੀ ਕੱਟੀ ਹੋਈ ਆ ਜੀ। ਤਾਂ ਇਹ ਭਾਈ ਸਾਹਿਬ ਮੈਨੂੰ ਮੈਂ ਜਦੋਂ ਤੱਕ ਇਹਨਾਂ ਦੇ ਬੰਦਿਆਂ ਦੀਆਂ ਗੱਲਾਂ ਸੁਣਦਾ ਸੀ ਉਦੋਂ ਤੱਕ ਤਾਂ ਬਹੁਤ ਵਧੀਆ ਚੀਜ਼ ਸੀਗੀ, ਪਰ ਜਦੋਂ ਮੈਂ ਖੁਦ ਗੁਰਬਾਣੀ ਅਠਾਨਵੇਂ ਨੜਿਨਵੇਂ ਦੇ ਵਿੱਚ ਖੁਦ ਮੈਂ ਆਪ ਪੜ੍ਹਨੀ ਸ਼ੁਰੂ ਕਰ ਦਿੱਤੀ ਤਾਂ ਗੁਰੂ ਗ੍ਰੰਥ ਸਾਹਿਬ ਮੈਂ ਸਾਰਾ ਜਾਣੀ ਪੜ੍ਹ ਲੈਂਦਾ ਆ ਜੀ, ਸਾਰਾ ਮੈਂ ਜਾਣੀ ਰੋਜ਼ ਇੱਕ ਦੋ ਪੰਨੇ ਵੀ ਮੈਂ ਪੜ੍ਹ ਲੈਂਦਾ, ਜਾਣੀ ਬਹੁਤ ਵਧੀਆ ਗਿਆਨ ਮਿਲ ਜਾਂਦਾ ਜੀ, ਐਨ ਸ਼ਾਂਤੀ ਮਨ ਨੂੰ ਆ ਜਾਂਦੀ ਆ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਬੰਦੇ ਉੱਥੇ ਬੈਠੇ ਪਾਠ ਵੀ ਕਰਦੇ ਆ, ਸਾਰਾ ਕੁਝ ਕਰਦੇ ਆ, ਗੁਰੂ ਦੇ ਨਾਂ ਤੇ ਖਾਂਦੇ ਵੀ ਆ, ਤੇ ਪਰ ਇਹਨਾਂ ਦੇ ਪਤਾ ਨਹੀਂ ਕਿਹੜੇ ਖਾਨੇ ਦੇ ਵਿੱਚ ਹਨਾ ਵੀ ਜਿੰਦਾ ਲੱਗਾ ਵੀ ਵੜਦੀ ਨਹੀਂ ਗੱਲ।